ਦੋਸਤੋ, punjab ਦੇ ਵਿਧਾਨ ਸਭਾ ਹਲਕਾ ਬਰਨਾਲਾ ਤੋਂ ਦੋ ਵਾਰ MLA ਬਣਿਆ MalkeetSinghKeetu। MalkeetSinghKeetu ਜੋ ਕਿ ਇੱਕ ਕੋਰਾ ਅਨਪੜ੍ਹ, ਇੱਕ ਪੁਰਾਣਾ ਵੈਲੀ ਲੋਕਾਂ ਵਿੱਚ ਇੰਨਾ ਹਰਮਨ ਪਿਆਰਾ ਹੋ ਜਾਂਦਾ ਕਿ ਉਹ ਪਹਿਲੀ ਵਾਰ ਹੀ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ 40,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤਦਾ। MalkeetSinghKeetu ਜਿਸ ਬਾਰੇ ਕਹਿੰਦੇ ਸਨ ਕਿ ਇੱਕ ਲੰਡੀ ਜੀਪ ਹੁੰਦੀ ਸੀ ਜਿਸ ਵਿੱਚ 10-12 ਬੰਦੇ ਰਫਲਾਂ ਵਾਲੇ ਸਵਾਰ ਹੁੰਦੇ ਸਨ ਤੇ ਜੀਪ ਨੂੰ ਚਲਾਉਂਦਾ ਸੀ ਖੁਦ ਆਪ ਕੀਤੂ। ਆਜ਼ਾਦ ਜਿੱਤਣ ਕਰਕੇ MalkeetSinghKeetu ਦੀਆਂ ਧੁੰਮਾਂ ਬਰਨਾਲੇ ਤੋਂ ਲੈ ਕੇ ਪੂਰੇ punjab ਸਮੇਤ ਚੰਡੀਗੜ੍ਹ ਤੱਕ ਪੈ ਗਈਆਂ ਸਨ। ਪਰ ਇੱਕ ਅਨੋਖੀ ਗੱਲ ਵਾਪਰਦੀ ਹੈ ਕਿ MalkeetSinghKeetu ਦੇ ਆਪਣੇ ਸਕੇ ਭਤੀਜੇ ਹੀ ਇੱਕ ਦਿਨ ਘਰ ਦੇ ਵਿੱਚ ਵੜ ਕੇ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਹਨ। ਕੌਣ ਸੀ MalkeetSinghKeetu, ਜਿਸ ਦੀ ਹਰ ਪਾਰਟੀ ਦਾ ਮੁਖੀ ਸਿਫਤਾਂ ਕਰਿਆ ਕਰਦਾ ਸੀ? ਕਿਵੇਂ ਬਿਲਕੁਲ ਛੋਟੇ ਲੈਵਲ ਤੋਂ ਉਸ ਕੋਰੇ ਅਨਪੜ੍ਹ ਬੰਦੇ ਦਾ ਉਭਾਰ ਸ਼ੁਰੂ ਹੋਇਆ ਤੇ ਅਖੀਰ ਦੇ ਵਿੱਚ ਕੀ ਕੀਤੂ ਵੱਲੋਂ ਗੁਨਾਹ ਕੀਤਾ ਗਿਆ ਕਿ ਖੁਦ ਉਸ ਦੇ ਸਕੇ ਭਤੀਜਿਆਂ ਨੇ ਹੀ ਉਸ ਨੂੰ ਗੋਲੀਆਂ ਨਾਲ ਭੁੰਨ ਸੁੱਟਿਆ। ਕੀਤੂ ਦੀ ਪੂਰੀ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, MalkeetSinghKeetu ਦਾ ਜੱਦੀ ਘਰ ਬਿਲਾਸਪੁਰ ਵਿੱਚ ਸੀ, ਪਰ ਉਸਨੇ ਆਪਣੀ ਕਰਮ ਭੂਮੀ ਬਰਨਾਲਾ ਨੂੰ ਬਣਾਇਆ। MalkeetSinghKeetu ਕੋਰਾ ਅਨਪੜ੍ਹ ਸੀ ਜੋ ਖੱਬੀ ਪੱਗ ਬੰਨ੍ਹਦਾ, ਚਿੱਟਾ ਕੁੜਤਾ ਪਜਾਮਾ ਪਾਉਂਦਾ ਤੇ ਪੈਰਾਂ ਵਿੱਚ ਸਧਾਰਨ ਕੈਂਚੀ ਚੱਪਲ ਹੀ ਪਾ ਕੇ ਰੱਖਦਾ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਕਿਹਾ ਜਾਂਦਾ ਹੈ ਕਿ MalkeetSinghKeetu ਨੇ ਪਹਿਲੇ ਪਹਿਲ ਸ਼ਰਾਬ ਦੀ ਸਮਗਲਿੰਗ ਦਾ ਧੰਦਾ ਸ਼ੁਰੂ ਕੀਤਾ ਸੀ। ਸ਼ਰਾਬ ਦੀ ਸਮਗਲਿੰਗ ਦੇ ਦੋਸ਼ ਤਾਂ ਕੀਤੂ ਉੱਤੇ ਬਾਅਦ ਵਿੱਚ ਵੀ ਸਮੇਂ-ਸਮੇਂ ਤੇ ਲੱਗਦੇ ਰਹੇ। ਇੱਦਾਂ ਕਰਦਾ ਉਹ ਆਪਣਾ ਬਰਨਾਲੇ ਵਿੱਚ ਟਰੱਕਾਂ ਦਾ ਕੰਮ ਸ਼ੁਰੂ ਕਰਦਾ ਹੈ ਤੇ ਬਰਨਾਲੇ ਵਿੱਚ ਟਰੱਕ ਯੂਨੀਅਨ ਉਸ ਵਕਤ ਡਾਂਗ ਵਾਲੇ ਦੀ ਹੀ ਹੁੰਦੀ ਸੀ। ਸਾਲ 1990 ਤੋਂ ਪਹਿਲਾਂ ਹੀ ਕੀਤੂ ਬਰਨਾਲਾ ਟਰੱਕ ਯੂਨੀਅਨ ਦਾ ਪ੍ਰਧਾਨ ਬਣ ਚੁੱਕਾ ਸੀ। ਉਸ ਵਕਤ ਲੋਕ ਆਮ ਹੀ ਕੀਤੂ ਨੂੰ ਇੱਕ ਲੰਡੀ ਜੀਪ ਵਿੱਚ ਸਵਾਰ 10-12 ਬੰਦੂਕਾਂ ਵਾਲਿਆਂ ਨਾਲ ਘਿਰਿਆ ਹੋਇਆ ਦੇਖਦੇ ਸਨ ਤੇ ਜੀਪ ਖੁਦ ਕੀਤੂ ਹੀ ਚਲਾਉਂਦਾ ਹੁੰਦਾ ਸੀ। ਟਰੱਕ ਯੂਨੀਅਨ ਦੀ ਪ੍ਰਧਾਨਗੀ ਤੋਂ ਬਾਅਦ ਕੀਤੂ ਹੌਲੀ-ਹੌਲੀ ਸਮਾਜ ਸੇਵਾ ਵੱਲ ਆਉਂਦਾ ਹੈ ਤੇ ਬਰਨਾਲੇ ਸ਼ਹਿਰ ਦੇ ਆਸ-ਪਾਸ ਦੇ ਇਲਾਕੇ ਵਿੱਚ ਉਸਨੇ ਗਰੀਬ ਅਤੇ ਲੋੜਵੰਦਾਂ ਦੀ ਥੋੜ੍ਹੀ ਬਹੁਤ ਵਿੱਤੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਸਰਕਾਰਾਂ ਵੱਲੋਂ ਗਰੀਬ ਲੜਕੀਆਂ ਦੇ ਵਿਆਹਾਂ ਦੇ ਸ਼ਗਨ ਸਕੀਮਾਂ ਤਾਂ ਬਾਅਦ ਵਿੱਚ ਸ਼ੁਰੂ ਕੀਤੀਆਂ ਗਈਆਂ, ਪਰ ਕੀਤੂ ਵੱਲੋਂ ਇਹ ਸੇਵਾ ਬੜੇ ਟਾਈਮ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਗਈ ਸੀ। ਆਮ ਲੋਕਾਂ ਵਿੱਚ ਬਹੁਤ ਜ਼ਿਆਦਾ ਹਰਮਨ ਪਿਆਰਾ ਉਹ ਹੋ ਚੁੱਕਾ ਸੀ, ਪਰ ਫਿਰ ਵੀ ਬਹੁਤ ਸਾਰੇ ਅਜਿਹੇ ਲੋਕ ਸਨ ਜੋ ਉਸ ਵਕਤ 90ਵੇਂ ਦਹਾਕੇ ਵਿੱਚ ਕੀਤੂ ਨਾਲ ਖਾਰ ਖਾਂਦੇ ਸਨ। ਦੂਜੇ ਪਾਸੇ punjab ਵਿੱਚ ਉਸ ਵਕਤ ਖਾੜਕੂਵਾਦ ਦਾ ਦੌਰ ਵੀ ਆਪਣੇ ਪੂਰੇ ਸਿਖਰ ਉੱਤੇ ਸੀ। ਸਾਲ 1992 ਦੇ ਵਿੱਚ ਕੀਤੂ ਦੇ ਨਾਲ ਇੱਕ ਬੜੀ ਵੱਡੀ ਘਟਨਾ ਵਾਪਰਦੀ ਹੈ। ਹੁੰਦਾ ਕੀ ਹੈ ਕਿ ਕੀਤੂ ਬਰਨਾਲੇ ਦੇ ਕਿਸੇ ਪਿੰਡ ਵਿੱਚ ਇੱਕ ਭੋਗ ਉੱਤੇ ਆਇਆ ਹੋਇਆ ਸੀ। ਭੋਗ ਦੀ ਸਮਾਪਤੀ ਤੋਂ ਬਾਅਦ ਜਦੋਂ ਉਹ ਵਾਪਸ ਆਉਣ ਲਈ ਆਪਣੀ ਲੰਡੀ ਜੀਪ ਕੋਲ ਪਹੁੰਚਦਾ ਤਾਂ ਉਸਦੇ ਸਾਥੀਆਂ ਸਮੇਤ ਹੋਰ ਵੀ ਬਹੁਤ ਸਾਰੇ ਬੰਦੇ ਜੀਪ ਉੱਤੇ ਚੜ੍ਹ ਕੇ ਬੈਠੇ ਸਨ।
ਜਿਨ੍ਹਾਂ ਵੱਲ ਵੇਖ ਕੇ ਕੀਤੂ ਕਹਿੰਦਾ ਕਿ ਚਲੋ ਤੁਸੀਂ ਹੇਠਾਂ ਨਾ ਉਤਰੋ, ਮੈਂ ਕਿਸੇ ਹੋਰ ਗੱਡੀ ਵਿੱਚ ਆਉਣਾ ਤੇ ਤੁਸੀਂ ਆਪ ਹੀ ਜੀਪ ਚਲਾ ਕੇ ਲੈ ਆਓ। ਪਰ ਰਸਤੇ ਵਿੱਚ ਵਾਪਸ ਆਉਂਦਿਆਂ ਕੀਤੂ ਦੀ ਉਸ ਲੰਡੀ ਜੀਪ ਉੱਤੇ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਕਿ ਸ਼ਾਇਦ ਅੱਜ ਵੀ ਕੀਤੂ ਆਪ ਹੀ ਜੀਪ ਚਲਾ ਰਿਹਾ ਹੈ। ਅਸਲ 'ਚ ਕੀਤੂ ਪਿਛਲੀ ਗੱਡੀ ਵਿੱਚ ਹੁੰਦਾ, ਪਰ ਉਸ ਹਮਲੇ ਵਿੱਚ ਕੀਤੂ ਦੀ ਜੀਪ ਵਿੱਚ ਬੈਠੇ ਸਾਰੇ ਦੇ ਸਾਰੇ ਬੰਦੇ ਹੀ ਮਾਰੇ ਗਏ ਸਨ, ਜਿਨ੍ਹਾਂ ਦੀ ਗਿਣਤੀ 10 ਦੇ ਕਰੀਬ ਸੀ ਤੇ ਪ੍ਰਮਾਤਮਾ ਵੱਲੋਂ ਹੀ ਕੀਤੂ ਉਸ ਜਾਨਲੇਵਾ ਹਮਲੇ ਵਿੱਚ ਜਿਉਂਦਾ ਬਚ ਗਿਆ। ਉਸ ਤੋਂ ਬਾਅਦ ਫਿਰ ਕੀਤੂ ਆਮ ਲੋਕਾਂ ਵਿੱਚ ਬੜਾ ਸੋਚ ਸਮਝ ਕੇ ਅਤੇ ਘੱਟ ਹੀ ਵਿਚਰਿਆ, ਪਰ ਜਿਵੇਂ ਹੀ ਪੰਜਾਬ ਦਾ ਮਾਹੌਲ ਠੀਕ ਹੋਇਆ ਤਾਂ ਕੀਤੂ ਦਾ ਕੰਮਕਾਜ ਫਿਰ ਉਸੇ ਤਰ੍ਹਾਂ ਸ਼ੁਰੂ ਹੋ ਗਿਆ। ਕੀਤੂ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਦਾ ਇੱਕ ਸ਼ੰਕਰ ਨਾਮ ਦਾ ਨੌਕਰ ਹੁੰਦਾ ਸੀ, ਜੋ ਆਮ ਲੋਕਾਂ ਦੇ ਥਾਣੇ ਕਚਹਿਰੀਆਂ ਵਿੱਚ ਜਾ ਕੇ ਕੰਮ ਕਰਵਾਉਂਦਾ ਸੀ। ਕੀਤੂ ਦੇ ਨੌਕਰ ਸ਼ੰਕਰ ਦਾ ਹੁਕਮ ਵੀ ਕੀਤੂ ਦੇ ਬਰਾਬਰ ਹੀ ਚੱਲਦਾ ਸੀ। ਸਮਾਂ ਬੀਤਦੇ ਬੀਤਦੇ 1997 ਦੇ ਪੰਜਾਬ ਦੇ ਵਿਧਾਨ ਸਭਾ ਇਲੈਕਸ਼ਨ ਆਉਂਦੇ ਹਨ। ਉਸ ਵਕਤ ਪੰਜਾਬ ਵਿੱਚ ਕਾਂਗਰਸ, ਅਕਾਲੀ ਦਲ ਦੇ ਨਾਲ-ਨਾਲ ਕਾਮਰੇਡਾਂ ਦੀ ਸੀਪੀਐਮ ਪਾਰਟੀ ਵੀ ਪੂਰੀ ਸਰਗਰਮ ਸੀ। 1997 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਮਲਕੀਤ ਸਿੰਘ ਕੀਤੂ ਸਰਜੀਤ ਸਿੰਘ ਬਰਨਾਲਾ ਦੇ ਪਰਿਵਾਰ ਦੀ ਹਮਾਇਤ ਲੈ ਕੇ ਆਜ਼ਾਦ ਹੀ ਖੜ੍ਹਾ ਹੋ ਜਾਂਦਾ, ਤਾਂ ਉਸ ਵਕਤ ਮਲਕੀਤ ਸਿੰਘ ਕੀਤੂ ਨੂੰ ਹਰਾਉਣ ਵਾਸਤੇ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਆਪਣੇ ਉਮੀਦਵਾਰ ਦੇ ਹੱਕ ਵਿੱਚ ਬਰਨਾਲਾ ਵਿੱਚ ਰੈਲੀ ਕਰਨ ਆਏ ਤੇ ਨਾਲ ਹੀ HD Deve Gowda, Bharat ਦਾ ਸਾਬਕਾ ਪ੍ਰਧਾਨ ਮੰਤਰੀ, ਆਪਣੀ ਪਾਰਟੀ ਸੀਪੀਐਮ ਦੇ ਉਮੀਦਵਾਰ ਦੇ ਹੱਕ ਵਿੱਚ ਬਰਨਾਲੇ ਵਿੱਚ ਰੈਲੀ ਕਰਨ ਆਏ ਸਨ। ਪਰ ਭਾਰਤ ਦੇ ਦੋ ਪ੍ਰਧਾਨ ਮੰਤਰੀਆਂ ਦੀਆਂ ਵੱਡੀਆਂ ਰੈਲੀਆਂ ਕਰਨ ਦੇ ਬਾਵਜੂਦ ਵੀ ਮਲਕੀਤ ਸਿੰਘ ਕੀਤੂ ਆਜ਼ਾਦ ਉਮੀਦਵਾਰ 43,000 ਵੋਟਾਂ ਦੇ ਫਰਕ ਦੇ ਨਾਲ ਜਿੱਤ ਜਾਂਦਾ ਹੈ। ਹੁਣ MLA ਬਣ ਕੇ ਵੀ ਕੀਤੂ ਦਾ ਹੁਲੀਆ ਤੇ ਹਲੀਮੀ ਪਹਿਲਾਂ ਵਾਂਗ ਹੀ ਹੁੰਦੀ ਹੈ। ਹੁਣ ਵੀ ਉਹ ਪੈਰਾਂ ਦੇ ਵਿੱਚ ਕੈਂਚੀ ਚੱਪਲਾਂ ਹੀ ਪਾ ਕੇ ਰੱਖਦਾ ਸੀ। ਕਿਹਾ ਜਾਂਦਾ ਹੈ ਕਿ ਚੰਡੀਗੜ੍ਹ ਜਾ ਕੇ ਵਿਧਾਨ ਸਭਾ ਅਤੇ MLA hostel ਵਿੱਚ ਵੀ ਕੀਤੂ ਦਾ ਉਹੀ ਜਾਹੋ ਜਲਾਲ ਹੁੰਦਾ ਸੀ, ਜਿਹੋ ਜਿਹਾ ਬਰਨਾਲੇ ਵਿੱਚ ਉਹ ਆਪਣਾ ਬਣਾ ਕੇ ਰੱਖਦਾ ਸੀ। ਕੀਤੂ ਇੰਨਾ ਸਿੱਧ ਪੱਧਰਾ ਤੇ ਸਧਾਰਨ ਹੁੰਦਾ ਸੀ ਕਿ ਇੱਕ ਵਾਰ ਕਿਸੇ ਸਟੇਜ ਉੱਤੇ, ਜਿਸ ਉੱਤੇ ਫਿਲਮੀ ਸਿਤਾਰੇ ਬੈਠੇ ਹੋਏ ਸਨ ਤੇ ਉਹਨਾਂ ਵਿੱਚ ਪੰਜਾਬੀ ਫਿਲਮੀ ਹੀਰੋ ਰਾਜ ਬੱਬਰ ਵੀ ਬੈਠਾ ਸੀ। ਮਲਕੀਤ ਕੀਤੂ ਰਾਜ ਬੱਬਰ ਦਾ ਪੂਰਾ ਨਾਮ ਨਹੀਂ ਸੀ ਜਾਣਦਾ, ਪਰ ਜਦੋਂ ਸਟੇਜ ਤੋਂ ਕੀਤੂ ਬੋਲਣ ਲੱਗਾ ਤਾਂ ਉਹ ਆਪਣੇ ਪੂਰੇ ਭਾਸ਼ਣ ਵਿੱਚ ਰਾਜ ਬੱਬਰ ਨੂੰ ਬੱਬਰ ਖਾਲਸਾ ਕਹਿ ਕੇ ਹੀ ਸੰਬੋਧਨ ਕਰੀ ਗਿਆ, ਕਿਉਂਕਿ ਕੀਤੂ ਨੂੰ ਇਸ ਗੱਲ ਬਾਰੇ ਵੀ ਨਹੀਂ ਸੀ ਪਤਾ ਕਿ ਰਾਜ ਬੱਬਰ ਇੱਕ ਫਿਲਮੀ ਹੀਰੋ ਹੈ। ਇਸ ਤੋਂ ਬਾਅਦ ਚਲਦੇ ਚਲਦੇ ਸਾਲ 2002 ਦੇ ਵਿੱਚ ਵੀ ਮਲਕੀਤ ਸਿੰਘ ਕੀਤੂ ਦੁਬਾਰਾ MLA ਜਿੱਤ ਜਾਂਦਾ। ਉਸ ਵਕਤ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਹੈ ਤੇ ਪਹਿਲੀ ਵਾਰ ਮਲਕੀਤ ਸਿੰਘ ਕੀਤੂ ਉੱਤੇ ਇਸ ਸਰਕਾਰ ਵਿੱਚ ਸ਼ਰਾਬ ਦਾ ਇੱਕ ਟਰੱਕ ਫੜੇ ਜਾਣ ਦਾ ਪਰਚਾ ਦਰਜ ਹੁੰਦਾ ਹੈ, ਜਿਸ ਕਾਰਨ ਮਲਕੀਤ ਸਿੰਘ ਕੀਤੂ ਕੁਝ ਸਮਾਂ ਰੂਪੋਸ਼ ਵੀ ਰਿਹਾ।
ਇਸ ਤੋਂ ਇਲਾਵਾ ਅਖੀਰ ਉੱਤੇ ਸਭ ਤੋਂ ਮਹੱਤਵਪੂਰਨ ਗੱਲ ਕਿ ਬਰਨਾਲਾ ਜ਼ਿਲ੍ਹੇ ਦੇ ਲੋਕਾਂ ਵਿੱਚ ਇਹ ਚਰਚਾ ਵੀ ਆਮ ਹੀ ਹੁੰਦੀ ਰਹਿੰਦੀ ਸੀ ਕਿ ਕੀਤੂ ਆਮ ਲੋਕਾਂ ਨਾਲ ਤਾਂ ਬੜੇ ਵਧੀਆ ਤਰੀਕੇ ਦੇ ਨਾਲ ਵਿਚਰਦਾ, ਪਰ ਆਪਣੇ ਭਰਾਵਾਂ, ਭਤੀਜਿਆਂ ਤੇ ਸਕੇ ਸੰਬੰਧੀਆਂ ਦੇ ਨਾਲ ਉਸ ਦੇ ਰਿਸ਼ਤੇ ਕੁਝ ਠੀਕ ਨਹੀਂ ਸਨ ਚੱਲ ਰਹੇ। ਇਹ ਚਰਚਾ ਵੀ ਲੋਕਾਂ ਵਿੱਚ ਛਿੜੀ ਸੀ ਕਿ ਜਿਸ ਵੇਲੇ ਕੀਤੂ ਆਪਣੀ ਪੂਰੀ ਪਾਵਰ ਵਿੱਚ ਸੀ ਤਾਂ ਉਸ ਵੱਲੋਂ ਆਪਣੇ ਸਕੇ ਭਤੀਜਿਆਂ ਨੂੰ ਥਾਣੇ ਫੜਾਇਆ ਗਿਆ, ਉਹਨਾਂ ਤੇ ਥਾਣੇ ਵਿੱਚ ਤਸ਼ੱਦਦ ਕਰਵਾਇਆ ਗਿਆ ਤੇ ਪਰਚੇ ਵੀ ਕਰਵਾਏ ਗਏ। ਕੀਤੂ ਹੋਣੀ ਸਕੇ ਤਿੰਨ ਭਰਾ ਸਨ ਤੇ ਆਪਸ ਵਿੱਚ ਉਹਨਾਂ ਦਾ ਕੋਈ ਜਾਇਦਾਦ ਨੂੰ ਲੈ ਕੇ ਪੁਰਾਣਾ ਝਗੜਾ ਚੱਲਦਾ ਆ ਰਿਹਾ ਸੀ। ਲੋਕਾਂ ਦੇ ਝਗੜੇ ਨਿਬੇੜਨ ਵਾਲਾ ਕੀਤੂ ਕਦੇ ਵੀ ਸ਼ਾਇਦ ਆਪਣੇ ਪਰਿਵਾਰਕ ਝਗੜੇ ਨੂੰ ਨਿਬੇੜਨ ਲਈ ਆਪਣੇ ਸਕਿਆਂ ਨਾਲ ਮਿਲ ਕੇ ਨਹੀਂ ਬੈਠਿਆ। ਆਖਰ ਨੂੰ ਫਿਰ ਸਾਲ ਆਉਂਦਾ ਹੈ 2012 ਦਾ, ਜਦੋਂ ਮਲਕੀਤ ਸਿੰਘ ਕੀਤੂ ਸਾਬਕਾ MLA ਹੁੰਦਾ ਤੇ ਉਹ ਆਪਣੇ ਜੱਦੀ ਪਿੰਡ ਬਲਾਸਪੁਰ ਵਾਲੇ ਘਰ ਵਿੱਚ ਮੌਜੂਦ ਹੁੰਦਾ। ਨਾਲ ਹੀ ਉਸ ਦੇ ਭਰਾ ਦਾ ਘਰ ਸੀ। ਕੀਤੂ ਦੇ ਘਰ ਵਿੱਚ ਉਸ ਦੀ ਪਤਨੀ, ਮਤਵੰਨਾ ਬੇਟਾ ਤੇ ਇੱਕ ਗਨਮੈਨ ਮੌਜੂਦ ਹੁੰਦਾ। ਕੀਤੂ ਦੇ ਪਰਿਵਾਰ ਵੱਲੋਂ ਦਰਜ ਕਰਵਾਈ ਗਈ FIR ਦੇ ਮੁਤਾਬਕ ਉਹਨਾਂ ਦੇ ਘਰ ਵਿੱਚ 7 ਜਣੇ ਦਾਖਲ ਹੁੰਦੇ ਹਨ। ਉਸ ਵਕਤ ਕੀਤੂ ਬਾਥਰੂਮ ਵਿੱਚੋਂ ਨਹਾ ਕੇ ਅਜੇ ਬਾਹਰ ਹੀ ਨਿਕਲਿਆ ਹੁੰਦਾ। ਉਹ ਸੱਤੇ ਜਾਣੇ ਹਥਿਆਰਾਂ ਨਾਲ ਲੈਸ ਹੁੰਦੇ ਐ ਤੇ ਪਰਿਵਾਰ ਦੇ ਸਾਰੇ ਜੀਆਂ ਦੇ ਸਾਹਮਣੇ ਕੀਤੂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਕਿਹਾ ਜਾਂਦਾ ਹੈ ਕਿ ਕੀਤੂ ਵੱਲੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਕਿ ਆਪਾਂ ਪਰਿਵਾਰਕ ਗੱਲ ਬੈਠ ਕੇ ਕਰਦੇ ਹਾਂ, ਪਰ ਕਿਸੇ ਨੇ ਉਸ ਦੀ ਇਹ ਗੱਲ ਨਹੀਂ ਸੁਣੀ। ਪਰ ਕੀਤੂ ਦੇ ਭਤੀਜਿਆਂ ਨੇ ਬਿਨਾਂ ਕੋਈ ਗੱਲਬਾਤ ਕੀਤੇ ਸਿੱਧਾ ਉਸ ਤੇ ਹਮਲਾ ਕਰ ਦਿੱਤਾ। ਪਰਿਵਾਰ ਦੇ ਦੂਜੇ ਕਿਸੇ ਮੈਂਬਰ ਨੂੰ ਕੁਝ ਨਹੀਂ ਕਿਹਾ ਗਿਆ। ਉਹਨਾਂ ਦਾ ਟਾਰਗੇਟ ਇਕੱਲਾ ਮਲਕੀਤ ਸਿੰਘ ਕੀਤੂ ਸੀ। ਇਹ ਸਵੇਰੇ 9 ਵਜੇ ਦੀ ਘਟਨਾ ਸੀ। ਕੀਤੂ ਦਾ ਕਤਲ ਕੇਸ ਸਾਲ 2017 ਤੱਕ ਅਦਾਲਤਾਂ ਵਿੱਚ ਚੱਲਿਆ ਤੇ ਹਮਲਾਵਰਾਂ ਨੂੰ ਉਮਰ ਕੈਦ ਦੀ ਸਜ਼ਾ ਅਦਾਲਤ ਵੱਲੋਂ ਸੁਣਾਈ ਗਈ। ਸੋ ਦੋਸਤੋ, ਇਹ ਸੀ ਪੰਜਾਬ ਦੇ ਇੱਕ ਮਸ਼ਹੂਰ ਅਤੇ ਹਰਮਨ ਪਿਆਰੇ ਨੇਤਾ ਰਹੇ ਮਲਕੀਤ ਸਿੰਘ ਕੀਤੂ ਦੀ ਪੂਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।